ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨਾ। ਟਾਈਮ ਇੱਕ ਵੱਜ ਗਿਆ ਤੇ ਮਿਸਤਰੀ ਅੱਜ ਆਪਣੇ ਫਾਈਨਲੀ ਆ ਗਿਆ। ਉਹ ਮਿਸਤਰੀ ਤਾਂ ਨਹੀਂ ਆਇਆ, ਹੋਰ ਆਇਆ ਮਿਸਤਰੀ। ਤੇ ਚਲੋ ਹੁਣ ਇਹ ਕਹਿੰਦੇ ਵੀ ਕੰਮ ਕੰਪਲੀਟ ਕਰਕੇ ਫੇਰ ਹੀ ਜਾਵਾਂਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਕੰਮ ਕਰੀ ਜਾਂਦੇ ਆ, ਲਪਾਈ ਕਰੀ ਜਾਂਦੇ ਪਲਸਤਰ। ਬੱਚਾ ਪਾਰਟੀ ਆਪਣੀ ਖੇਡੀ ਜਾਂਦੀ ਹੈ। ਤੁਹਾਨੂੰ ਮਿਲਾਉਣੇ ਆ, ਪਤੰਗ ਉਡਾਈ ਜਾਂਦੇ ਆ। ਸੰਡੇ ਦਾ ਦਿਨ ਸੀ, ਕਹਿੰਦਾ ਮੰਮੀ ਸ਼ਗਨੀ ਹੋਰਿਆਂ ਨੂੰ ਸੱਦ ਲਾ। ਮੈਂ ਕਿਹਾ ਸੱਦ ਲਾ। ਆ ਲਿਆਈ ਬੈਠੇ ਆ ਪਤੰਗ, ਡੋਰਾਂ, ਕੁਰਕੁਰੇ ਖਾਈ ਜਾਂਦੇ ਆ। ਤੁਹਾਨੂੰ ਮਿਲਾਉਣੇ ਆਪਾਂ ਬੱਚਾ ਪਾਰਟੀ ਨਾਲ। ਮੈਂ ਇੱਧਰ ਆਈ ਸੀ ਦੋ ਕੁ ਮਿੰਟ, ਉੱਥੇ ਘਰੇ ਨਾ ਬਹਿ ਸਕਦੇ ਆ। ਪਹਿਲਾਂ ਮੇਰਾ ਇਰਾਦਾ ਸੀ, ਮੈਂ ਕਿਹਾ ਮੰਜਾ ਬਾਹਰ ਚੱਕ ਲਿਆਉਣੇ ਆ, ਫਿਰ ਮੈਂ ਕਿਹਾ ਹੋ ਵਾਹਿਗੁਰੂ। ਚਲੋ ਜੀ ਆਪਾਂ ਬੱਚਾ ਪਾਰਟੀ ਨਾਲ ਮਿਲਾਉਣੇ ਆ, ਮਾਸੀਆਂ ਲੱਗੀਆਂ ਪਈਆਂ। ਲਓ ਜੀ, ਉਹ ਕੀ ਹੋ ਗਿਆ ਓਏ? ਬੱਚਾ ਪਾਰਟੀ ਖੇਡੀ ਜਾਂਦੀ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੂੰ ਲਾ ਦੇ ਭਾਈ ਕੋਟ, ਸੀਹਾ ਲੱਗਿਆ ਪਿਆ ਪੁੱਤ। ਇੱਥੇ ਤਾਂ ਵਾਹਵਾ ਲੱਗਦੀ ਹੈ ਧੁੱਪ। ਇੱਕ ਡਾਇਆ ਕਿ ਦੋ ਡਾਇਆ? ਇੱਕ ਇੱਕ ਉਹ ਫਿਰਦਾ ਉੱਚੀ ਬੜਾ, ਇੱਕ ਤਾਂ ਉਹ ਸੇ, ਇੱਕ ਆ ਸੀ। ਹਵਾ ਥੋੜੀ ਥੋੜੀ ਹੈ, ਫੇਰ ਵੀ ਚੜ ਗਏ ਪਤੰਗ ਹਨਾ। ਜਸ਼ਨ, ਆਪਣੇ ਤੋਂ ਕਿਉਂ ਨਹੀਂ ਚੜਦੇ ਹੁੰਦੇ? ਹੈ ਓਏ, ਆਪਣੇ ਤੋਂ ਕਿਉਂ ਨਹੀਂ ਚੜਦੇ?
ਨੌ ਵਜਿਆ।
ਲੈ ਮੈਨੂੰ ਫੜਾ ਦੇ।
ਨੌ।
ਇਹ ਆ ਗਿਆ, ਆ ਗਿਆ ਉੱਤੋਂ ਦੀ। ਲਓ ਜੀ, ਚੱਲੀ ਜਾਂਦਾ ਕੰਮ ਤੇ ਟਾਈਮ ਢਾਈ ਕੁ ਦਾ ਹੋ ਗਿਆ। ਰੋਟੀ ਪਾਣੀ ਛਕਾਤੀ ਆਪਾਂ, ਚਾਹ ਪਾਣੀ ਪੀ ਲਿਆ ਸਾਰਿਆਂ ਨੇ। ਜਸ਼ਨ ਦੇ ਡੈਡੀ ਉਹ ਨਾ ਬਾਥਰੂਮ ਚ ਕਰੀ ਜਾਂਦੇ ਤਰਾਈ ਤੇ ਮਿਸਤਰੀ ਅੰਕਲ ਇੱਧਰ ਲੱਗੇ ਪਏ ਆ। ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਸਫਾਈ ਦੇ ਨਾਲ। ਹਾਂ, ਪਾਣੀ ਤੱਤਾ ਧਰ ਕੇ ਆਈ ਹਾਂ। ਮੈਂ ਕਿਹਾ ਨਹਾ ਲਈਏ, ਫਿਰ ਕੰਮਾਂ ਕਾਰਾਂ ਦਾ ਟਾਈਮ ਹੋ ਜਾਊਗਾ। ਹੁਣ ਤਾਂ ਹੈਗਾ ਘੰਟਾ ਕੁ ਆਪਣੇ ਕੋਲੇ। ਤੇ ਚਲੋ ਜੀ, ਸੈਂਤ ਆਈ ਗਈ ਹੈ ਨਾ। ਜਿਹੜੇ ਕੰਮ ਦੀ ਆਦਤ ਹੁੰਦਾ, ਜਦੋਂ ਸੈਂਤ ਆਉਣੀ ਉਹਦੀ ਆਉਣੀ ਆ। ਜਿਹੜਾ ਪਹਿਲਾਂ ਪੰਦਰਾਂ ਦਿਨਾਂ ਦਾ ਠੱਲਾ ਪੈਣਾ ਸੀ, ਪੈ ਗਿਆ ਕਿ ਨਹੀਂ ਮੰਮੀ? ਹੁਣ ਨੂੰ ਤਾਂ ਫ੍ਰੀ ਹੋ ਜਾਂਦਾ, ਹੁਣ ਨੂੰ ਤਾਂ ਆਪਣੇ ਇੱਥੇ ਸਲੇਟਾਂ ਸਲੂਟਾਂ ਵੀ ਉਹ ਵੀ ਲੱਗ ਜਾਂਦੀਆਂ ਹਨਾ। ਸੋਹਣਾ ਮੰਮੀ ਰੂਪ ਜਿਹਾ ਚੜ ਗਿਆ ਨਾ,
ਹੋਰ ਹੁਣ ਪਾਣੀ ਹੋ ਗਿਆ ਤੇ ਫਿਰ ਹਜੇ ਤਾਂ ਹੋਣਗੇ, ਹਜੇ ਤਾਂ ਮੁਰਗੀ ਹੋਊਗੀ।
ਸੋਹਣਾ ਲੱਗਣ ਲੱਗ ਗਿਆ। ਹਜੇ ਬੁਰਜੀ ਵਰਜੀ ਹੋਊਗੀ।
ਲਓ ਜੀ, ਇਹ ਵੀ ਤਰੀਕੇ ਨਾਲ ਹੁੰਦਾ ਮੰਮੀ ਕੰਮ ਹਨਾ।
और इसका काम है उसमें सब।
ਜੋ ਸਹੀ ਹੈ, ਜਿਹਦਾ ਕੰਮ ਉਸੇ ਨੂੰ ਸਾਜੇ, ਕੋਈ ਹੋਰ ਹੋਰ ਕਰੇ ਤਾਂ ਡੰਕਾ ਵਾਜੇ।
हाँ।
ਰੌਲਾ ਪੈਂਦਾ ਜੇ ਕੋਈ ਹੋਰ ਕਰੇ ਕਿਸੇ ਹੋਰ ਦਾ ਕੰਮ, ਫਿਰ ਰੌਲਾ ਪੈਂਦਾ, ਫਿਰ ਕੰਮ ਨਹੀਂ ਹੁੰਦਾ।
और ਲਾਓ ਫਿਰਦੇ ਦੇਖ।
ਤੇ ਹੋਰ ਉਹ ਸਾਰੇ ਆ ਰਹੇ ਆ ਕਤੂਰੇ
ਸਾਰੇ।
ਬਾਹਰ ਗਏ, ਹਾਊਸੇ ਬਾਹਰ ਬਾਹਰ ਗਏ ਆ ਰਹੇ ਆ ਸਾਰੇ।
ਹੁਣ ਤਾਂ ਬਾਹਰ ਕਰਨਗੇ ਹੁਣ ਮੂਹਰੇ।
ਬਾਹਲੇ ਹੋ ਗਏ, ਛੇ ਹੋ ਗਏ, ਛੇ ਕਤੂਰੇ, ਇੱਕ ਕੁੱਤੀ ਕੁੱਤੀ ਸੱਤ ਤੇ ਦੋ ਆਪਣੇ ਨੌ ਹੋ ਗਏ।
ਠੀਕ ਹੈ, ਤਾਂ ਨੌ ਨੌ ਹੋ ਗਏ।
ਲਓ ਜੀ, ਅੰਦਰ ਆਪਣਾ ਨਿੱਕਾ ਮਿਸਤਰੀ ਹੈ, ਤੁਹਾਨੂੰ ਦਿਖਾਈਏ। ਆਹ ਸੀ ਸਾਡਾ ਨਿੱਕਾ ਮਿਸਤਰੀ। ਮਿਸਤਰੀ ਸਾਹਿਬ ਕਿਵੇਂ ਹੋ? ਲੱਗੇ ਪਏ ਹੋ ਕੰਮ? ਲਓ ਜੀ, ਮਿਸਤਰੀ ਸਾਹਿਬ ਇੱਧਰ ਲੱਗੇ ਪਏ ਆ। ਵਾਹ ਬਈ ਵਾਹ, ਆਹ ਅੱਛਾ ਐਂ ਵੀ ਕਰਨਾ, ਕੁੱਟਦਾ ਵੀ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ। ਸਾਡੇ ਦਾ ਪੂਰਾ ਲਾਹਾ ਲੈਂਦੇ ਆ ਇਹਦਾ ਜਦੋਂ ਕੰਮ ਕਰਾਉਂਦਾ ਨਾਲ। ਐਂ ਵੀ ਨਹੀਂ ਵੀ ਪੜ੍ਹਦਾ ਨਹੀਂ, ਪੜ੍ਹਦਾ ਵੀ ਹੈ, ਵਧੀਆ ਪੜ੍ਹਦਾ। ਹੱਥ ਨਾ ਮਰਾਲੀ ਪੁੱਤ, ਦੇਖ ਕੇ। ਤੇ ਵੀਰਾ ਵਿਚਾਰਾ ਢੋਈ ਜਾਂਦਾ, ਉਹ ਲਈ ਜਾਂਦਾ ਤੇ ਜਸ਼ਨ ਆਪਣਾ ਸੈੱਟ ਕਰੀ ਜਾਂਦਾ। ਲਓ ਭਾਈ, ਆ ਲਓ, ਹੱਥ ਨਾ ਮਰਾਲੀ। ਬਸ ਹੁਣ ਤਾਂ ਮੈਨੂੰ ਲੱਗਦਾ ਉਹ ਦੋ ਬੱਠਲ ਹੋਰ ਆਉਣਗੇ ਹਨਾ, ਥੋੜਾ ਜਿਹਾ ਥਾਂ ਰਹਿ ਗਿਆ। ਚਲੋ ਬਈ, ਚਲੋ ਬਈ, ਚਲੋ। ਪਹਿਲਾਂ ਇੱਟਾਂ ਜੀਆਂ ਲਾ ਦੇ, ਜੇ ਲੋੜ ਪਈ ਡਲੇ ਲਾ ਦੀ। ਹਾਂ, ਤਿੰਨ ਚਾਰ ਇੱਟਾਂ ਜੀਆਂ ਇਹ ਲਾ ਦੇ ਪਹਿਲਾਂ, ਬਿਰਲਾ ਨਾ ਛੱਡੀ। ਹੂੰ, ਅੱਛਾ, ਲੇਵਲ ਕਰ ਕਰ ਲਾਉਂਦਾ ਮਿਸਤਰੀ। ਠੀਕ ਹੈ ਭਾਈ। ਆ ਨਹੀਂ ਲੱਗਦਾ ਛੋਟਾ ਹੈ ਨਾ।
ਮੈਂ ਤਾਂ ਰਹਿਣ ਦੇ।
ਉਹ ਉੱਥੇ ਗੂ ਕੁੱਟਦੀ, ਇਹ ਭੰਨ ਕੇ ਡਲਾ ਕੁੱਟਦੀ, ਕੇਰਾ ਲਾ ਦੇ, ਮੋਟੀਆਂ ਮੋਟੀਆਂ ਇੱਟਾਂ ਲਾ ਕੇ ਸਾਰੀਆਂ। ਹਜੇ ਤਾਂ ਇਹ ਤੇ ਘੋਲੀਆ ਪਊਗਾ ਪੁੱਤ, ਸੈੱਟ ਹੋ ਜੂਗੀ। ਜਿੱਥੇ ਕੋਈ ਬਿਰਲ ਲੱਗੀ ਤੇ ਡਲੇ ਭੰਨ ਕੇ ਲਾ ਦੀ। ਇੱਥੇ ਲੱਗ ਜੂ ਹੁਣ ਮੈਨੂੰ ਲੱਗਦਾ। ਹੂੰ, ਇੱਥੇ ਡਲੇ ਭੰਨ ਕੇ ਲਾ ਦੀ ਬਾਅਦ ਚ। ਨਹੀਂ ਬਣੀ ਗੱਲ।
ਲਓ ਜੀ, ਆਪਾਂ ਬਣਾਵਾਂਗੇ ਦੂਜੀ ਟਮਾਟਰਾਂ ਦੀ ਤੇ ਉਹਨਾਂ ਦੀ ਚਟਨੀ, ਗੰਢਿਆਂ ਦੀ, ਤੇ ਵਿੱਚ ਇੱਕ ਆਲੂ ਪਾ ਲੂੰਗੀ। ਹੁਣ ਤਾਂ ਸਬਜ਼ੀ ਬਣਾਈ ਆ, ਤੜਕੇ ਪਈ ਆ, ਆਥਣ ਨੂੰ ਵਧੀਆ। ਮੈਨੂੰ ਆਏ ਆ ਵੀ ਨਾਲੇ ਜਸ਼ਨੇ ਨੂੰ ਹੁਣ ਤਾਂ ਮੇਰੇ ਕੋਲ ਟਾਈਮ ਹੈਗਾ, ਤੜਕੇ ਸਕੂਲ ਜਾਂਦਾ ਵੀ ਲੈ ਕੇ ਜਾਊਗਾ, ਤੇ ਤੜਕੇ ਫਿਰ ਤੁਹਾਨੂੰ ਪਤਾ ਜੀ ਕੰਮ ਕਾਰ ਵਾਲੇ ਹੁੰਦੇ ਆ ਹਨਾ। ਤੇ ਮੈਂ ਕਿਹਾ ਚਲੋ ਹੁਣ ਤਾਂ ਸਾਰੇ ਗੰਢਿਆਂ ਨੇ ਇਸ ਤਰ੍ਹਾਂ ਭੁੱਕਾ ਕੱਢ ਲਈਆਂ, ਮੈਂ ਕਿਹਾ ਹੁਣ ਬਣਾ ਦਿੰਦੀ ਹਾਂ, ਹੁਣ ਵਿਹਲੀ ਸੀ, ਮੇਰੇ ਕੋਲ ਹੈਗਾ ਅੱਧਾ ਘੰਟਾ ਹਜੇ ਤਾਂ।
ਗੰਢੇ ਲਿਆਉਣ ਵਾਲੇ ਆਪਣੇ।
ਲਿਆਉਣ ਵਾਲੇ ਆ ਗੰਢੇ, ਹੋਰ ਲੈਣ ਵਾਲੇ ਆ। ਤੇ ਬਸ ਹੁਣ ਧਰ ਦੋ ਇੱਥੇ, ਅੱਗ ਮੱਚੀ ਜਾਂਦੀ। ਪਾਣੀ ਅੱਜ ਇੱਥੇ ਗਰਮ ਧਰਤਾ, ਕਿਉਂ ਲੱਕੜਾਂ ਲਾਈਆਂ ਸੀ ਤੜਕੇ ਰੋਟੀ ਪਕਾਈ ਹੈ ਜਦੋਂ, ਮੁੜ ਕੇ ਭਾਈ ਅੱਗ ਜਿਹੀ ਪਈ ਸੀ ਇੱਥੇ, ਫਿਰ ਮੈਂ ਅੱਗ ਮਚਾ ਕੇ ਤੇ ਇੱਥੇ ਹੀ ਧਰਤਾ ਪਤੀਲਾ। ਆਹ ਆਪਣਾ ਪਤੀਲਾ ਨਾ ਇਹ ਆਪਣਾ ਫਾਲਤੂ ਹੀ ਹੈ, ਇਹ ਵੱਡਾ ਲਿਆਂਦਾ ਸੀਗਾ ਆਪਾਂ, ਲਿਆਂਦਾ ਤਾਂ ਐਂ ਸੀਗਾ ਵੀ ਲੇਟੀ ਲੂਟੀ ਧਰਿਆ ਕਰਾਂਗੇ, ਪਰ ਇਹ ਥੋੜਾ ਜਿਹਾ ਵੱਡਾ ਆ ਗਿਆ ਨਜਾਇਜ਼ ਹੀ, ਤਾਂ ਕਰਕੇ ਫਿਰ ਇਹ 'ਚ ਹੁਣ ਆਪਾਂ ਪਾਣੀ ਧਰ ਲੈਂਦੇ ਹਾਂ ਤੇ ਥੋੜੀ ਜਿਹੀ ਚਟਨੀ ਬਣਾ ਦਿੰਦੀ ਹਾਂ ਜੀ। ਦਾਲ ਨੂੰ ਤਾਂ ਬਥੇਰੀ ਪਈ ਆ, ਪਰ ਮੈਂ ਕਿਹਾ ਹੁਣ ਤਾਂ ਹੈਗਾ ਹੈ।
ਟਮਾਟਰਾਂ ਦੀ ਚਟਨੀ।
ਟਮਾਟਰ ਤੇ ਗੰਢੇ, ਇੱਕ ਆਲੂ।
ਆਲੂ ਕਾ
ਆਲੂ ਨੂੰ ਆਲੂ ਨਾਲ ਤਾਂ ਹੋਰ ਵੀ ਕਰਾਰੀ ਲੱਗੂ, ਜਮਾ ਬਰੀਕ ਕਰਕੇ।
ਪੌਣੇ ਪਾਈ ਸੀ ਪਹਿਲੇ ਪਿਛਲੇ ਵੇਲੇ।
ਹਾਂ, ਉਦੋਂ ਪਾਇਆ ਤਾਂ ਸੀ ਪਿਛਲੇ ਵਾਰ। ਆਲੂ ਨਾਲ ਤਾਂ ਬਾਹਲੀ ਵਧੀਆ ਬਣਦੀ ਹੈ। ਆਲੂ ਤਾਂ ਮੈਂ ਉਹੀ ਪਾਉਣੀ ਆ ਆਪਦੇ ਮਨੋਂ ਹੀ, ਜੇ ਤੁਸੀਂ ਨਹੀਂ ਖਾਣੀ ਆਲੂ ਵਾਲੀ ਮੈਂ ਨਾ ਪਾਉਂਗੀ।
ਹਮ, ਲਾਲ ਮਿਰਚਾਂ ਪਾਤੀਆਂ।
ਹੈਂ, ਹਰੀਆਂ ਪਾਈਆਂ,
ਹਾਂ ਸੱਚ ਹੈ।
ਹਰੀਆਂ ਪਾਤੀਆਂ ਦੋ। ਇਹ ਉਵੇਂ ਪਾਵਾਂਗੇ ਆਪਾਂ ਜਿਵੇਂ ਆਪਾਂ ਜਿਵੇਂ ਉਹਨਾਂ ਨੂੰ ਤੜਕਾ ਲਾਉਂਦੇ ਹੁੰਦੇ, ਜਿਵੇਂ ਆਪਾਂ
ਹੁਣ ਕਾਹਦੀ ਦਾਲ?
ਚੌਲਾਂ ਨੂੰ ਤੜਕਾ, ਚੌਲਾਂ ਨੂੰ ਨੀ ਲਾਉਂਦੇ ਹੁੰਦੇ ਤੜਕਾ, ਆਲੂ ਮਟਰ ਹੈਂ।
ਦਾਲ ਹੁਣ ਤੜਕੇ ਵਾਲੀ।
ਹਾਂ, ਤੜਕੇ ਬਣਾਈ ਸੀ।
ਹਾਂ, ਮੈਂ ਉਹ ਮੈਂ ਪੀਸ ਕੇ ਜੇ ਖਾਊਂ।
ਹਾਂ, ਉਹ ਤੜਕੇ ਬਣਾਈ ਤਾਂ ਸੀ, ਜਿਵੇਂ ਮਰਜ਼ੀ ਖਾ ਲਓ। ਉਹਦਾ ਬਾਅਦ ਮੇਰੇ ਕੋਲ ਟਾਈਮ ਪਿਆ ਸੀ, ਮੈਂ ਕਿਹਾ ਚੱਲ ਤੜਕੇ ਟਾਈਮ ਨਹੀਂ ਹੁੰਦਾ, ਹੁਣ ਬਣਾ ਲੂੰਗੀ। ਲਓ ਜੀ, ਤੇਲ ਪਾਤਾ, ਜੀਰਾ ਪਾਤਾ, ਫਿਰ ਆਪਾਂ ਪਾ ਦਿੰਦੇ ਹਾਂ ਸਮਾਨ। ਤੇ ਅੱਜ ਤਾਂ ਤੜਕੇ ਨਾ ਵੀ ਆਸ ਜੀ ਤਾਂ ਸੀ ਵੀ ਆਉਣਗੇ ਮਿਸਤਰੀ, ਤੇ ਪਰ ਵੀ ਜਮਾਂ ਮੌਕੇ ਤੇ ਉਹ ਕਰਿਆ, ਡੈਡੀ ਨੇ ਫੋਨ ਕਰਿਆ ਤੇ ਕਹਿੰਦੇ ਮੈਂ ਆ ਜਾਂਦਾ, ਮੈਂ ਦੇਖ ਜਾਂਦਾ ਇਹ ਆ ਅੰਕਲ ਆ ਦੇ। ਫਿਰ ਆ ਗਏ ਇਹ, ਫਿਰ ਇਹ ਦੇਖ ਦੂਖ ਕੇ ਫਿਰ ਕਹਿੰਦੇ ਥੋੜੇ ਦਿਨਾਂ ਦਾ ਕੰਮ ਹੀ ਹੈ, ਫਿਰ ਕਹਿੰਦੇ ਚਲੋ ਮੈਂ ਆ ਜਾਂਦਾ। ਫਿਰ ਇਹ ਆਏ ਆ ਸਾਢੇ ਨੌ ਵਜੇ ਜੇ ਭਾਈ ਸਾਢੇ ਨੌ ਹੋ ਗਏ। ਜਦੋਂ ਨੌ ਵੱਜ ਗਏ ਨਾ, ਸਾਡੇ ਸਾਰਿਆਂ ਦੇ ਮਨ 'ਚ ਆਹੀ ਹੋ ਗਿਆ ਵੀ ਨਹੀਂ ਆਉਂਦੇ, ਨਹੀਂ ਆਉਂਦੇ। ਫਿਰ ਜਦੋਂ ਆ ਗਏ, ਮੋਟਰਸਾਈਕਲ ਦੀ ਚੀਕ ਜੀ ਵੱਜੀ, ਸ਼ੇਰੂ ਵਰਗੇ ਭੌਂਕੇ, ਫਿਰ ਮਨ ਨੂੰ ਸੰਤੁਸ਼ਟੀ ਜੀ ਮਿਲੀ ਵੀ ਹਾਂ ਆ ਗਏ।
ਲਓ ਜੀ, ਬਸ ਜੀ ਹੁਣ ਬਣ ਜਾਣਗੇ ਤਾਂ ਜਿਹੜਾ ਟਮਾਟਰਾਂ ਦਾ ਪਾਣੀ ਜਿਹਾ ਹੁੰਦਾ, ਉਹਨਾਂ ਨਾਲ ਹੀ ਆਲੂ ਬਣ ਜਾਣਗੇ ਤੇ ਉਹਨਾਂ ਨਾਲ ਹੀ ਗੰਢੇ ਫਰਾਈ ਹੋ ਜਾਣਗੇ। ਮੁੜ ਕੇ ਬਸ ਆਪਾਂ ਜਾਂ ਦੁੱਧ ਗਰਮ ਧਰ ਦਾਂਗੇ ਤੇ ਫਿਰ ਜਾਵਾਂਗੇ ਧਾਰਾਂ ਕੱਢਣ। ਤੇਰੇ ਆਉਂਦੇ ਨੂੰ ਨਾ ਫਤਿਹ ਹੋਊਗਾ ਕੰਮ। ਤੂੰ ਤਿੰਨ ਵਜੇ ਆਏਗਾ ਸਕੂਲੋਂ?
ਆ ਲਾਉਣ ਲਾਉਣ ਲੱਗ ਜੂਗੇ ਕੱਲ?
ਹਜੇ ਤਾਂ ਗੰਧੋਲੀ ਵੀ ਕਰਨੀ ਹੈ, ਉਹ ਵੀ ਗੰਧੋਲੀ ਵਾਲਾ ਵੀ ਨਿਬੇੜਨਗੇ ਨਾਲ ਦੀ ਨਾਲ, ਫਿਰ ਲਪਾਈ ਵਾਲਾ ਹੈ ਆਪਣੀ ਰਹਿੰਦੀ ਫਿਰ ਗੰਧੋਲੀ।
ਤੇ ਰਸੋਈ 'ਚ ਨਹੀਂ ਕਰਾਉਂਦੇ ਛੱਤ ਤੇ?
ਥੋੜਾ ਮੰਮੀ ਸਵੇਰੇ ਤਾਂ ਨਿਬੜ ਜੂ ਮੈਨੂੰ ਲੱਗਦਾ ਲਪਾਈ ਵਾਲਾ।
ਹਾਂ, ਨਾ ਨਾਲ ਤਾਂ ਨਹੀਂ ਕਰਦੀ।
ਤੇ ਬੀਬੀ ਰਸੋਈ ਦੇ ਛੱਤ ਤੇ ਨਹੀਂ ਕਰਾਉਂਦੇ ਉਹ?
ਕੀ?
ਕੀ ਆਈ ਪਏ ਰਹਿਣ?
ਕੁਛ ਨੀ ਥੱਲੋਂ ਥੱਲੇ ਥੱਲੇ ਉਹ ਦੇਖਣਗੇ ਕਿਵੇਂ ਕਰਨਾ।
ਹੂੰ। ਮੈਂ ਤਾਂ ਕਹਿਣਾ ਕਰਾ ਦਿਓ, ਹੋਰ ਜੇ ਲਾ ਦਿਓ ਉਹਨਾਂ ਦੇ ਲਪਾਈ ਪੱਥਰ ਆਈਆਂ ਤੇ।
ਨਹੀਂ ਕਰਾਉਂਦੇ ਪੱਥਰ ਥੋੜ੍ਹਾ ਪਾਈ ਹੁੰਦੀ।
ਪੱਥਰਾਂ ਤੇ ਨਹੀਂ ਹੁੰਦੀ, ਟੀਪ ਤਾਂ ਹੋ ਜਾਣਗੇ ਉਹ ਬਿਰਲਾ ਜਿਹੜੀਆਂ ਮਾੜੀਆਂ ਮਾੜੀਆਂ ਥੱਲੇ ਜੇ ਦੀਂਦੀਆਂ।
ਉਹ ਤਾਂ ਕਰਾਵਾਂਗੇ ਲੋਟ, ਉਹ ਤਾਂ ਲੋਟ ਕਰਾਵਾਂਗੇ।
ਪੱਥਰ ਤਾਂ ਸਾਫ਼ ਹੀ ਆ ਪੁੱਤ, ਉਹਨਾਂ ਦੇ ਕੀ ਮੱਥਾ ਮਾਰਨਾ।
ਹਾਂ, ਪੱਥਰ ਧਰੇ ਤਾਂ ਜੇ ਆਪਾਂ ਮਸਾਲੇ ਪਾਉਣਾ ਸੀ ਫਿਰ ਪੱਥਰ ਕੁਤਰਦੇ।
ਉਹੀ ਤਾਂ ਗੱਲ।
ਹੂੰ।
ਪੂਰੇ ਪਤੰਗ ਉਡਾਏ ਅੱਜ ਕਿ ਉਹ ਹੋ ਗਿਆ ਸੀ?
ਹੂੰ।
ਕਿੱਧਰ ਗਿਆ ਪਾ ਗਿਆ ਸੀ ਪਤੰਗ?
ਉਹ ਉਧਰ ਪਰੇ।
ਚਾਰੇ ਪਾਟ ਤੇ
ਨਾ ਨਾ ਪਏ ਆ।
ਦੋ ਪਏ ਆ?
ਹੂੰ।
ਦੋ ਦੋ ਹੀ ਆਏ ਸੀ।
ਤੇ ਹਾਂ।
ਲਓ ਜੀ, ਆਪਾਂ ਲੱਗ ਗਏ ਰੋਟੀਆਂ। ਟਾਈਮ ਤਾਂ ਹਜੇ ਥੋੜਾ ਹੀ ਹੋਇਆ। ਕਿੰਨਾ ਕੁ ਟਾਈਮ ਹੋਇਆ ਹੋਊਗਾ ਤੁਹਾਡੇ ਹਿਸਾਬ ਨਾਲ?
ਆਹ।
ਦੇਖਿਆ ਨਹੀਂ ਤੁਸੀਂ? ਇੰਨਾ ਕੁਛ ਪਾਈ ਬੈਠੇ ਹੋ, ਮੈਨੂੰ ਤੁਹਾਨੂੰ ਦੇਖ ਕੇ ਗਰਮੀ ਲੱਗੀ ਜਾਂਦੀ ਹੈ,
ਸਾਢੇ ਛੇ ਹੋ ਗਏ।
ਸ਼ੇਰੂ ਓਏ,
ਤੂੰ ਚੁੱਲ੍ਹੇ ਕੋਲੇ ਬੈਠੀ ਆਂ ਤਾਂ ਹੈ।
ਗਰਮੈਸ਼ ਆਉਂਦੀ ਹੈ। ਹੁਣ ਤਾਂ ਦੋ ਦਿਨ ਹੋ ਗਏ, ਪਤਾ ਨਹੀਂ ਕਿ ਠੰਡ ਹੈ ਨਹੀਂ ਕਿ ਕੀ ਚੱਕਰ ਹੈ,
ਇੰਨੀ ਠੰਡ ਹੈ।
ਠੰਡ ਹੈ ਹੀ ਨਹੀਂ, ਮੈਨੂੰ ਗਰਮੈਸ਼ ਆਈ ਜਾਂਦੀ ਹੈ।
ਹੂੰ।
ਤੇ ਮੈਂ ਤਾਂ ਐਂ ਸੋਚੀ ਜਾਂਦੀ ਘੱਟ ਹੈ ਰੈਡੀ, ਕੱਲ ਵੀ ਹੈ ਨਹੀਂ ਸੀ ਇੰਨੀ, ਆਹ ਪਈਆਂ ਰੈਡੀ। ਤਾਂ ਦੋ ਦਿਨ ਹੋ ਗਏ ਠੰਡ ਹੈ ਹੀ ਨਹੀਂ, ਅੱਜ ਵੀ ਹੈ ਨਹੀਂ। ਮੈਂ ਤਾਂ ਐਂ ਸੋਚੀ ਜਾਂਦੀ ਸੀ, ਮੈਂ ਕਿਹਾ ਗਰਮੀ 'ਚ ਤਾਂ ਇੱਥੇ ਰੋਟੀ ਪਕਾਇਆ ਕਰੂੰਗੀ, ਤਾਂ ਮੈਂ ਕਿਹਾ ਪੱਖੀ ਲਿਆਉਣੀ ਪਊ।
ਹੂੰ।
ਤੇ ਹੋਰ ਕਿਸੇ ਪਾਸੇ ਹਵਾ ਨਹੀਂ ਪੈਣੀ ਤੇ ਗਰਮੀ ਬਾਹਲੀ ਆਇਆ ਕਰੂ। ਹੂੰ
ਹੂੰ।
ਚੱਲ
ਪ- ਪੱਖਾ ਹੀ ਲੱਗ ਜੂ।
ਪੱਖੀ ਲਿਆਵਾਂਗੇ, ਪੱਖਾ ਲਿਆਵਾਂ।
ਜਾ ਹੁਣ ਪਾਈਆਂ ਤੈਨੂੰ ਭੈਣ ਦੀਆਂ ਤਿੰਨ ਚਾਰ
ਹੂੰ ਵਾਧੂ ਆ ਜਿਹੜੀ ਰੋਟੀਆਂ ਦਾ, ਹੋਰ ਇੱਕ ਬਿਹਾਰ
ਇਹਨਾਂ ਨੂੰ ਪਾ ਦੇ ਪਹਿਲਾਂ, ਫੇਰ ਇੱਕ ਅੱਧੀ ਉਹਨੂੰ ਪਾ ਦੇ।
ਆ ਸ਼ੁਰੂ ਹੋਇਆ।
ਰੋਟੀਆਂ ਬਹੁਤ ਸੀ ਅੱਜ ਦੁਪਹਿਰੇ ਲਾਈਆਂ ਸੀ ਮੈਂ, ਮੈਂ ਕਿਹਾ ਉਹ ਵੀ ਖਾਊਗਾ ਕਾਲਾ ਵੀ, ਪਰ ਉਹਨੇ ਖਾਧੀ ਨਹੀਂ, ਸਾਰਿਆਂ ਦੀਆਂ ਲਾਈਆਂ ਸੀ।
ਭੱਜਾ।
ਸਾਰਾ ਕਟਾਮ ਪਾਥੀਆਂ 'ਚ ਫਿਰਦਾ ਹੁੰਦਾ।
ਹੂੰ।
ਹੋਰ ਕਤੂਰੇ ਜੇ ਤਾਂ ਵਾਲੇ ਹੋ ਗਏ।
ਬੰਦ ਪਾ ਦੇਣਗੇ।
ਮੈਨੂੰ ਟਿਫਨ ਲਿਆ ਦਿਓ ਤੇ ਰੋਟੀ ਪਾ ਦਈਏ ਉਹਦੀ ਵਿਚਾਰੇ ਦੀ, ਇੱਕ ਹੀ ਆਂਦਾ ਹੋਊਗਾ। ਸਾਢੇ ਛੇ ਹੋ ਗਏ। ਹੂੰ, ਹੋਰ ਹਾਂ ਪਿਆ ਰਸੋਈ ਦੇ ਵਿੱਚ।
ਲਿਆ।
ਲਓ ਜੀ, ਰੋਟੀ ਰੂਟੀ ਪਕਾ ਲਈ ਆਪਾਂ। ਟਾਈਮ ਹਜੇ ਪੌਣੇ ਕੁ ਸੱਤ ਦਾ ਹੋਇਆ ਤੇ ਇੱਧਰ ਸਬਜ਼ੀ ਸੁਬਜ਼ੀ ਤਵੇ ਤੇ ਰੱਖੀ ਹੈ ਤੇ ਮੰਮੀ ਤਾਂ ਜਮੀ ਨਹੀਂ ਦੀਂਦੇ। ਹਨੇਰਾ ਹਨੇਰਾ ਪੈਂਦਾ ਹੈ, ਇੱਧਰ ਨੂੰ ਹੋਵੋ ਪੂਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨਾ ਹੀ ਭੱਜ ਭੱਜ ਕੇ ਕਰ ਲਾ, ਉਨਾ ਹੀ ਕੁ ਵੇਲਾ ਹੋ ਜਾਂਦਾ।
ਸਹੀ ਹੈ।
ਕਿਹੜੇ ਵੇਲੇ ਦੇ ਲੱਗੀ ਆ? ਤਿੰਨ ਵਜੇ ਦੇ ਤੇ ਉਹੀ ਟਾਈਮ ਸਮਾਂ।
ਹੂੰ। ਚਾਰ ਘੰਟੇ ਹੋ ਗਏ ਆਪਾਂ ਨੂੰ ਲੱਗੇ ਪਿਆ ਨੂੰ, ਹਜੇ ਸੱਤ ਤਾਂ ਵੱਜੇ ਨਹੀਂ।
ਆਪਾਂ ਨੂੰ ਅੱਠ ਵੱਜ ਜਾਣਗੇ ਜਦੋਂ ਪਾਵਾਂਗੇ।
ਹੂੰ।
ਰਾਤ ਅੱਠ ਵੱਜ ਗਏ ਤੇ ਬਾਰਾਂ ਮਿੰਟ ਹੋ ਗਏ ਸੀ।
ਤੇ ਇਹ ਰਾਤ ਕਿੰਨੀ ਲੇਟ ਆਇਆ?
ਤੇ ਪਰਸੋਂ ਹੋਏ ਸੀ ਅੱਠ ਵੱਜ ਕੇ ਨੌ ਮਿੰਟ।
ਅੱਧਾ ਅੱਧੇ ਘੰਟੇ ਵਾਂਗੂ ਆਪਾਂ ਬੈਠੀਆਂ ਰਹੀਆਂ। ਰੋਟੀ ਤੂੰ ਤੁਸੀਂ ਤਾਂ ਖਾ ਲਈ ਸੀ, ਮੈਂ ਤਾਂ ਜਦੋਂ ਆਇਆ ਹੀ ਹੈ ਉਦੋਂ ਖਾਧੀ ਹੈ।
ਹਾਂ, ਰਾਤ ਲੇਟ ਸੀ।
ਤੇ ਅੱਧਾ ਘੰਟਾ ਬੈਠੇ ਰਹੇ ਜੀ ਫਰੀ। ਫਿਰ ਜਦੋਂ ਇਹ ਆਏ ਫੇਰ ਕੰਮ ਰੋਟੀ ਰੂਟੀ ਖਾਧੀ, ਫੇਰ ਇਹ ਤੋਂ ਬਾਅਦ ਭਾਂਡੇ ਭੁੰਡੇ ਚੱਕੇ, ਫਿਰ ਤੁਹਾਨੂੰ ਪਤਾ ਫਿਰ ਪਸ਼ੂ ਪਸ਼ੂ ਬੰਨੇ। ਤੇ ਬਾਕੀ ਜੀ ਅੱਜ ਹਨਾ ਵੀ ਅੰਕਲ ਆਏ ਸੀਗੇ ਜਿਹੜੇ, ਉਹਨਾਂ ਨੇ ਨਾ ਕੰਮ ਛੱਡ ਰੱਖਿਆ ਗਾ ਵੀ ਕਰਦੇ ਨਹੀਂ ਹੁਣ, ਕਿਉਂਕਿ ਵਧੀਆ ਘਰੋਂ ਸੌਖੇ ਆ ਜੀ, ਜ਼ਮੀਨ ਜਾਇਦਾਦ ਦਾ ਵਧੀਆ, ਊਂ ਤਾਂ ਮਿਸਤਰੀ ਹੈ ਪਰ ਜ਼ਮੀਨ ਜਾਇਦਾਦ ਖੁੱਲ੍ਹੀ ਹੈ, ਵਧੀਆ ਸੌਖੇ ਆ ਘਰੋਂ।
ਸੌਖੇ ਆ ਘਰੋਂ।
ਤੇ ਵੀ ਡੈਡੀ ਨੂੰ ਡੈਡੀ ਨੂੰ ਕਹਿੰਦੇ ਤੂੰ ਸਵਾਲ ਪਾਇਆ, ਕਹਿੰਦਾ ਮੈਥੋਂ ਜਵਾਬ ਨਹੀਂ ਦਿੱਤਾ ਗਿਆ, ਕਿਉਂਕਿ ਆਏ ਸੀਗਾ ਵੀ ਡੈਡੀ ਨੇ ਦੱਸਿਆ, ਕਹਿੰਦੇ ਜਦੋਂ ਵੀ ਪੰਦਰਾਂ ਦਿਨ ਹੋ ਗਏ ਵੀ ਉਹ ਮਿਸਤਰੀ ਤਾਂ ਆਇਆ ਨਹੀਂ ਪਹਿਲਾਂ ਵਾਲਾ, ਤੇ ਵੀ ਐਂ ਕਰਕੇ ਵੀ ਕੰਮ ਆਪਣਾ ਵਿਚਾਲੇ ਪਿਆ, ਇਸ ਤੋਂ ਬਾਅਦ ਦਿਨ ਛੋਟੇ ਹੋ ਜਾਣਗੇ, ਬਾਕੀ ਪੈਸੇ ਖੁਰ ਜਾਂਦੇ ਘਰੇ। ਤੇ ਵਿਚਾਰੇ ਨੇ ਹਾਂ ਸਮਾਨ ਸੱਲਾ ਸਾਰਾ ਸਮਿੰਟ ਰੇਤੀ ਸਾਰਾ ਕੁਝ ਪਿਆ ਸੀ।
ਬਾਕੀ ਸਮਾਨ ਪਿਆ ਸੀ ਲਿਆਂਦਾ।
ਤੇ ਵਿਚਾਰਾ ਡੈਡੀ ਦੱਸਦੇ ਸੀ, ਕਹਿੰਦੇ ਇਹਦੀ ਉਹਨਾਂ ਦੀ ਉਮਰ ਹੈਗੀ ਆ ਸੱਠ ਤੋਂ ਪੈਂਹਠ ਸਾਲ, ਤੇ ਵਿਚਾਰੇ ਫੇਰ ਵੀ ਆ ਗਏ ਤੇ ਕੰਮ ਇੰਨਾ ਸਫਾਈ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਕਰਦੇ ਆ। ਤੇ ਜਿਵੇਂ
ਬਾਰਾਂ ਵਜੇ ਲੱਗੇ ਸੀ ਤੇ ਤਾਂ ਵੀ ਤਿੰਨ ਕੰਧਾਂ ਨਿਬੇੜਤੀਆਂ।
ਹਾਂ ਤਿੰਨ ਕੰਧਾਂ ਪਲਸਤਰ ਕਰਤੀਆਂ।
ਦੋ ਕਰਤੀਆਂ ਮਸ਼ੀਨ ਵਾਲੇ ਦੀਆਂ, ਇੱਕ ਕਰਤੀ ਬਾਥਰੂਮ ਦੀ।
ਹਾਂ, ਬਾਥਰੂਮ ਦੀ ਕੱਲ ਨੂੰ ਪਤਾ ਫਤਿਹ ਕਰ ਦੇਣਗੇ ਇੱਧਰਲਾ ਕੰਮ।
ਹਾਂ, ਕਰ ਦੂਗਾ।
ਹਾਂ, ਕੱਲ ਨੂੰ ਕਰ ਦੇਣਗੇ। ਤੇ ਬਾਕੀ ਜੀ ਆਦੇ ਹੁੰਦੇ ਆ ਹਨਾ ਕਿ ਆਦੇ ਨਹੀਂ ਹੁੰਦੇ ਮੰਮੀ ਕਿ ਜਿਹੜਾ ਜਿਹੋ ਜਿਹਾ ਬੀਜਦੇ ਆ ਉਹ ਜਿਹਾ ਵੱਢ ਲਓ। ਹੁਣ ਉਹਨੂੰ ਆਪਾਂ ਦੇਖ ਆਪਾਂ ਕੋਈ ਬੜਿਆਈ ਨਹੀਂ ਸੁਣਾਈ ਨਹੀਂ ਕਰਦੇ, ਆਪਾਂ ਤਰਸ ਮੰਨ ਕੇ ਕਾਲੇ ਨੂੰ ਬੂਟ ਦਵਾਏ ਤੇ ਰੱਬ ਨੇ ਨਾਲ ਦੀ ਨਾਲ ਸੁਣ ਲਈ ਹਨਾ।
ਹਾਂ ਹਾਂ, ਵੀ
ਦੂਜੇ ਦੇ
ਵੀ ਚੱਲ ਗਰੀਬ ਆ ਵੀ ਆਪਾਂ ਬੂਟ ਪਾਈ ਫਿਰਦੇ ਤੇ ਉਹ ਵਿਚਾਰਾ ਨੰਗੇ ਪੈਰ ਫਿਰਦਾ।
ਹਾਂ ਹਾਂ ਟੁੱਟੇ ਬੂਟ ਪਾਏ ਸੀ ਤੇ ਦੇਖ ਲਓ ਜੀ ਰੱਬ ਨੇ ਨਾਲ ਦੀ ਨਾਲ ਹਨਾ ਆਦੇ ਹੁੰਦੇ ਫਲ ਦੇਤਾ ਵੀ ਇੰਨੇ ਦਿਨ ਹੋ ਗਏ ਸੀ ਮਿਸਤਰੀ ਤੋਂ ਭਗਾਈ ਕਰਦੇ ਨੂੰ ਹਫਤਾ
ਕੋਈ ਨਹੀਂ। ਹਾਂ ਗੱਲ
ਰੋਟੀ ਤੇ ਹਫਤਾ ਹੋ ਗਿਆ ਸੀਗਾ ਭਕਾਈ ਕਰਦਿਆਂ ਨੂੰ, ਐਂ ਸੀਗਾ ਵੀ ਵੀ ਮਿਸਤਰੀ ਨਹੀਂ ਮਿਲਦਾ, ਮੁਸ਼ਕਲ ਆ ਜਮਾਂ, ਹੱਥ ਖੜੇ ਹੋ ਗਏ ਸੀਗੇ। ਤੇ ਪਰ ਅੱਜ ਜਦੋਂ ਡੈਡੀ ਨੇ ਉਹੀ ਭਾਫ ਬਣ ਗਈ।
ਇੰਨਾ ਕਿਵੇਂ ਲਾਤਾ ਹੈ? ਖੁੱਲਦਾ ਨਹੀਂ ਵੇਖਦਾ।
ਇੱਕ ਮਿੰਟ ਜੀ, ਡੱਬਾ ਖੋਲ ਖੁੱਲ ਗਿਆ। ਤੇ ਆਦੇ ਹੁੰਦੇ ਜਦੋਂ ਹਨਾ ਵੀ ਵਾਹਿਗੁਰੂ ਦੇਖਦਾ ਸਭ ਹਨਾ, ਤੇ ਤੇ ਵਿਚਾਰੇ ਨੇ ਜਦੋਂ ਡੈਡੀ ਨੇ ਤੜਕੇ ਹੀ ਫੋਨ ਕਰਿਆ, ਡੈਡੀ ਨੇ ਜਦੋਂ ਫੋਨ ਕਰਿਆ ਤੇ ਫਿਰ ਉਹਦੀ ਆ ਕੇ ਦੇਖ ਗਏ, ਫਿਰ ਆ ਕੇ ਦੇਖ ਕੇ ਤੇ ਫਿਰ ਕਹਿੰਦੇ ਠੀਕ ਆ।
ਸੁਣ ਗਿਆ।
ਓਏ ਆਉਣੇ ਆ। ਜਸ਼ਨਾ ਖਾਈ ਜਾਂਦਾ ਜੀ ਰੋਟੀ ਤੇ ਡੈਡੀ ਨੇ ਖਾ ਲਈ। ਜਸ਼ਨ ਦੇ ਡੈਡੀ ਗਿਆ ਦੁੱਧ ਪਾਉਣ, ਆ ਜਾਣ ਤਾਂ ਫਿਰ ਆਪਾਂ ਰੋਟੀ ਰੂਟੀ ਖਾ ਕੇ ਬਸ ਫਿਰ ਭਾਂਡੇ ਭੁੰਡੇ ਚੱਕਣੇ, ਫਿਰ ਫਰੀ ਆ। ਤੇ ਹਜੇ ਆਪਾਂ ਵੀਡੀਓ ਕਰਦੇ ਆ ਅਪਲੋਡ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਪਤਾ ਨਹੀਂ ਜਿੰਨੀ ਕੁ ਬਣੀ ਕਿੰਨੀ ਕੁ ਨਹੀਂ, ਹਨਾ। ਥੋੜ੍ਹਾ ਤੁਹਾਨੂੰ ਐਂ ਹੋ ਜਾਂਦਾ ਹਨਾ, ਜਦੋਂ ਕੋਈ ਘਰੇ ਵੀ ਵੀ ਓਪਰੇ ਬੰਦੇ ਹੁੰਦੇ ਆ ਕੰਮ ਕਰਦੇ ਹਨਾ, ਉਦੋਂ ਥੋੜ੍ਹੇ ਵੀਡੀਓ ਬਣਾਉਣਾ ਔਖਾ ਹੋ ਜਾਂਦਾ ਗਾ ਤੇ ਵੀ ਸ਼ਰਮ ਜਿਹੀ ਆਉਂਦੀ ਹੈ ਵੀਡੀਓ ਬਣਾਉਂਦਿਆਂ ਨੂੰ। ਤੇ ਬਸ ਤਾਂ ਕਰਕੇ ਵੀ ਆਪਾਂ ਹਨਾ ਜਿੰਨੀ ਕੁ ਹੋ ਸਕੀ ਹੌਲੀ ਹੌਲੀ ਬੋਲ ਬੋਲ ਕੇ ਮੈਂ ਬਣਾਈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਆਪਾਂ। ਤੇ ਬਾਕੀ ਆਪਾਂ ਤੁਹਾਨੂੰ ਸੁਨੇਹਾ ਕੱਲ੍ਹ ਨੂੰ ਬਲੌਗ ਸਟਾਰਟ ਕਰਾਂਗੇ, ਦਿਖਾਵਾਂਗੇ ਕਿੰਨਾ ਕੰਮ ਕਰਤਾ, ਕਿਵੇਂ ਕਰਤਾ। ਤੇ ਬਾਕੀ ਮੈਨੂੰ ਮੈਨੂੰ ਐਂ ਲੱਗਦਾ ਹੈਗਾ ਵੀ ਜਿਹੜੇ ਕਿ ਤੜਕੇ ਅੰਕਲ ਸੁਨੇਹਾ ਆਉਣਗੇ, ਅੱਜ ਤਾਂ ਸਾਢੇ ਨੌ ਆਏ ਸੀਗੇ, ਨੌ ਵਜੇ ਦੇ ਨਾਲ ਸਾਢੇ ਅੱਠ ਵਜੇ ਦੇ ਨਾਲ ਆ ਜਾਣਗੇ। ਤੇ ਬਾਕੀ ਜੀ ਚਲੋ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮੰਮੀ ਖਾਂਦੇ ਆ ਰੋਟੀ, ਮੈਂ ਤਾਂ ਜਸ਼ਨ ਦੇ ਡੈਡੀ ਨੂੰ ਉਡੀਕੂੰਗੀ, ਫੇਰ ਖਾਣੀ ਖਾਣੀ ਹੁੰਦੀ ਆ, ਉਹ ਆਉਣਗੇ ਫੇਰ ਖਾਵਾਂਗੇ।
ਤੂੰ ਹਾਲ ਲੈ ਲੈ, ਚੱਲ ਮੈਂ
ਤੇ ਚਲੋ ਜੀ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ।
ਵੱਧ ਤੱਕ ਹੀ ਨਾ ਦਿੱਤਾ।
ਨਹੀਂ ਲਾ ਦੂੰਗੀ, ਉਗੜਾ ਹਜੇ ਆਈ ਜਾਂਦੇ। ਜੇਕਰ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।